ਸ਼ਹਿਰ ਨਿਵਾਸੀਆਂ ਨੂੰ ਦੀਵਾਲੀ ਦੀਆਂ, ਦੁਸਹਿਰੇ ਦੀਆਂ ਸ਼ੁਭ ਸ਼ੁਭ ਕਾਮਨਾਵਾਂ ਮੇਰੇ ਵੱਲੋਂ, ਸ਼ੌਰਿਆ ਖਾਸਟ ਵੱਲੋਂ ਤੇ ਰਮੇਸ਼ ਫਰਟੀਲਾਈਜ਼ਰ ਵੱਲੋਂ। ਸਾਰੇ ਸ਼ਹਿਰ ਨਿਵਾਸੀਆਂ ਨੂੰ ਦੁਸਹਿਰੇ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡਾ ਦੁਸਹਿਰਾ ਪੰਜਾਬ ਦੇ ਵਿੱਚ ਬਹੁਤ ਮਸ਼ਹੂਰ ਆ। ਇਹ ਹਰ ਸਾਲ ਦੀ ਤਰ੍ਹਾਂ ਸਾਡੇ ਇੱਥੇ ਬਾਬਾ ਪ੍ਰਧਾਨ ਸ਼੍ਰੀ ਜੀ ਕਰਵਾ ਰਹੇ ਆ, ਬੜੀ ਧੂਮ ਧਾਮ ਨਾਲ ਕਰਵਾਉਂਦੇ ਕਰਵਾਉਂਦੇ ਪਏ ਆ। ਸਾਨੂੰ ਆ ਕਿ ਸਾਰਾ ਸ਼ਹਿਰ ਨਾਲ ਯੋਗਦਾਨ ਦੇਣ, ਨਾਲ ਤੁਰੋ ਤੇ ਸ਼ਹਿਰ ਦੀ ਸ਼ਹਿਰ ਦੇ ਵਿੱਚ ਜ਼ਿਆਦਾ ਰੌਣਕ ਲੱਗੇ। ਲੋਕ ਦੂਰੋਂ ਦੂਰੋਂ ਟਰਾਲੀਆਂ ਲੈ ਕੇ, ਟਰੈਕਟਰਾਂ ਲੈ ਕੇ ਆ ਰਹੇ ਆ, ਦੁਸਹਿਰੇ ਦੀ ਰੌਣਕਾਂ ਨੂੰ ਵਧਾ ਰਹੇ ਆ। ਅਸੀਂ ਇਹੀ ਕਹਿੰਦੇ ਆ ਕਿ ਸਾਡੇ ਦੁਸਹਿਰੇ ਵਿੱਚ ਸਾਰੇ ਭਾਈਚਾਰੇ ਨਾਲ ਤੁਰੋ, ਇੱਕ ਦੂਜੇ ਦਾ ਸਾਥ ਦੇਵੋ ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਤੇ ਮਿਲ ਜੁਲ ਕੇ ਰਵੋ। ਦੁਸਹਿਰੇ ਦੀਆਂ ਜ਼ਿਆਦਾ ਜ਼ਿਆਦਾ ਰੌਣਕਾਂ ਲੱਗਣ, ਮਠਿਆਈਆਂ ਦੁਕਾਨਾਂ 'ਤੇ ਰੌਣਕਾਂ ਲੱਗੇ, ਹਲਵਾਈਆਂ ਦੁਕਾਨਾਂ 'ਤੇ ਰੌਣਕਾਂ ਲੱਗਣ, ਸਾਰਿਆਂ ਦੇ ਰੌਣਕਾਂ ਲੱਗੇ। ਅਸੀਂ ਤਾਂ ਇਹੀ ਕਹਿੰਦੇ ਆ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ।